ਹੱਥਾਂ ਵਿੱਚ ਚੂੜਾ ਪਾਈ ਇੱਕ ਕੁੜੀ ਬਦਹਵਾਸ ਉੱਚੀ ਉੱਚੀ ਆਵਾਜ਼ਾਂ ਮਾਰ ਰਹੀ ਹੈ ਕਿ ਮੇਰੇ ਪਤੀ ਨੂੰ ਵਾਪਸ ਲਿਆ ਦਿਓ, ਪਰ ਨਾ ਤਾਂ ਹੁਣ ਇਸ ਰੋਣੇ ਦਾ ਇਸ ਦੇ ਪਤੀ ਤੇ ਕੁਝ ਅਸਰ ਹੋਵੇਗਾ ਤੇ ਨਾ ਹੀ ਉਹ ਉੱਠੇਗਾ। Lohri ਦੀ ਬੀਤੀ ਰਾਤ Amritsar ਦੇ ਤੇਜ਼ਨਗਰ 'ਚ ਦੋ ਗੁੱਟਾਂ ਵਿਚਾਲੇ ਗੱਡੀ ਨੂੰ ਗਲੀ 'ਚ ਲਗਾਉਣ ਨੂੰ ਲੈ ਕੇ ਝਗੜਾ ਹੋ ਗਿਆ। ਬਸ ਫਿਰ ਕੀ ਸੀ, ਝਗੜਾ ਇੰਨਾ ਵਧਿਆ ਕਿ 28 ਸਾਲ ਦੇ ਨੌਜਵਾਨ ਕਮਲਜੀਤ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਗੋਲਡੀ ਤੇ ਰਿੰਕੂ ਜੋ ਉਸੀ ਗਲੀ ਵਿੱਚ ਰਹਿੰਦੇ ਨੇ ਤੇ ਸ਼ਰਾਬ ਪੀ ਕੇ Lohri ਦਾ ਤਿਉਹਾਰ ਮਨਾ ਰਹੇ ਸੀ ਕਿ ਮ੍ਰਿਤਕ ਨੌਜਵਾਨ ਨੇ ਜਦੋਂ ਗਲੀ 'ਚ ਗੱਡੀ ਖੜਨ ਲਈ ਉਹਨਾਂ ਤੋਂ ਰਸਤਾ ਮੰਗਿਆ ਤਾਂ ਪਹਿਲਾਂ ਤਾਂ ਉਹਨਾਂ ਨੇ ਉਸਦੇ ਸਿਰ 'ਚ ਇੱਟ ਮਾਰੀ, ਫਿਰ ਕਈ ਸਾਥੀਆਂ ਦੀ ਮਦਦ ਨਾਲ ਕੁੱਟਿਆ। ਉਸ ਤੋਂ ਬਾਅਦ ਕਮਲਜੀਤ ਦੇ ਦਿਲ ਤੇ ਕਿਰਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਭਾਜੀ ਸਿਕੰਦਰ ਮੋਹਨ ਸਿੰਘ।
ਕੀ ਹੋਇਆ ਸਾਰਾ ਮਸਲਾ?
ਸਰ ਭਾਜੀ ਅਸੀਂ ਲੰਘ ਰਹੇ ਸੀਗੇ, ਉਹਨਾਂ ਨੇ ਸਾਡੇ ਉੱਤੋਂ ਇੱਟ ਮਾਰੀ।
ਹੂੰ
ਆਪਾਂ ਨੂੰ ਕਹਿ ਰਹੇ ਸੀ ਭਾਜੀ ਸਾਨੂੰ ਮਾੜਾ ਰਸਤਾ ਦੇ ਦਿਓ, ਉਹ ਰਸਤਾ ਵੀ ਦੇ ਰਿਹਾ ਸੀ, ਪਰ ਇੱਕ ਬੰਦਾ ਉਹਨੇ ਇੱਕ ਸ਼ਰਾਬ ਪੀਤੀ ਸੀ ਉਹਨੇ ਬੰਦੇ ਨੇ, ਉਹਨੇ ਸਾਡੇ ਇੱਟ ਮਾਰੀ, ਉਹਨੇ ਇੱਟ ਮਾਰੀ, ਉਹ ਫਿਰ ਉਹ ਥੱਲੇ ਡਿੱਗ ਪਿਆ।
ਹੂੰ ਹੂੰ
ਬਾਅਦ ਉਸ ਤੋਂ ਬਾਅਦ ਉਹਨੇ ਅੱਗੇ 13-14 ਮੁੰਡੇ ਆ ਗਏ, ਸਾਡੇ ਗਲ ਪੈ ਗਏ ਸਾਨੂੰ, ਮੈਨੂੰ ਵੀ ਛਿੱਤਰ ਉਹਨਾਂ ਨੇ ਮੇਰੇ ਜੋ ਵੀ ਹੋਈ ਗੱਲਬਾਤ ਉਹਨੇ ਸਾਡੇ ਗਲ 'ਤੇ ਵੀ ਜੋ ਵੀ ਮੇਰੇ ਮੂੰਹ 'ਤੇ ਨਿਸ਼ਾਨ ਆ ਉਹਨੇ ਕੀਤਾ।
ਸਰ ਸੱਟਾਂ ਲੱਗੀਆਂ ਨੇ। ਉਹਨਾਂ ਦਾ ਨਾਂ ਕੀ ਉਹਨਾਂ ਦਾ?
ਮੈਨੂੰ ਨਹੀਂ ਭਾਜੀ ਉਹ ਨਾ ਗੋਲਡੀ ਤੇ ਰਿੰਕੂ ਸੀਗੇ ਭਾਜੀ, ਉਹਨਾਂ ਨੇ ਆ ਕੇ ਇਹਦੇ ਕਿਰਚ ਮਾਰੀ ਉਹਦੇ ਆ ਕੇ ਉਹਦੇ ਇੱਥੇ ਭਾਜੀ, ਔਰ ਉਹ ਸਾਰਾ ਉਹ ਉੱਥੋਂ ਹੀ ਉਹ ਮੈਂ ਡੈਡ ਹੋ ਗਿਆ।
ਗੋਲਡੀ ਤੇ ਰਿੰਕੂ ਹੈ, ਉਹਨੇ ਕਿਰਚ ਮਾਰੀ ਉਹਦੇ। ਹੈਲੋ, ਮੈਂ ਥਾਣੇ
ਮੈਂ ਚੁੱਕਦਾ ਰਿਹਾ ਉਹਨੂੰ, ਉਹ ਕਹਿੰਦਾ ਨਹੀਂ ਸਿਕੰਦਰ ਮੈਂ ਠੀਕ ਹੈ, ਠੀਕ ਹੈ ਯਾਰ।
ਹੈ।
ਉਹ ਉਸ ਤੋਂ ਬਾਅਦ ਯਾਰ ਬੋਲੇ ਹੀ ਨਹੀਂ ਗਏ।
ਆਹੋ
ਜਿਹੜੇ ਮੁੰਡੇ ਦੀ ਡੈਥ ਹੋਈ ਉਹਦਾ ਨਾਂ ਕੀ ਸੀ?
ਕਰਮਜੀਤ ਸਿੰਘ ਯਾਰ।
ਆ ਜਾ।
ਠੀਕ ਹੈ।
ਕਵਲਜੀਤ ਸਿੰਘ। ਲੰਘਣ ਡੇ ਸੀ ਕਿਤੇ, ਪੁਰਾਣੀ ਗੱਲ ਹੋਈ, ਝਗੜਾ ਹੋਣਾ, ਉਹਨਾਂ ਤੋਂ ਮਾੜੀ ਮੋਟੀ ਰੰਜਿਸ਼ ਹੋਊਗੀ।
ਹੂੰ
ਉਹ ਲੰਘਣ ਡੇ ਸੀ, ਉਹ ਲੰਘਣ ਤੋਂ ਲੜ ਪਏ ਬਸ। ਉਹਨੇ ਕਿਤੇ ਉਹ ਭੁੱਗਾ ਪਾਲਿਆ ਸੀ ਉਹਨਾਂ, ਮਤਲਬ ਕਿ ਹੱਥੋਂ ਪਾਈ ਦੋਏ ਦੋ ਜਣੇ, ਦੋ ਤਿੰਨ ਜਣੇ ਉਹਨਾਂ ਮਾਰਤਾ, ਮਤਲਬ ਕਿ ਕਿਰਚ ਮਾਰ ਦਿੱਤੀ ਉਹਨੇ।
ਹਾਂ, ਤੁਹਾਡੇ ਬੇਟੇ ਦਾ ਨਾਂ ਕੀ ਸੀ?
ਕਵਲਜੀਤ ਸਿੰਘ।
ਤੇ ਕੀ ਚੀਜ਼ ਮਾਰੀ ਕੀ ਹੈ, ਸੂਆ ਕੀ ਕੀ?
ਕਿਰਚ ਦੂਜਾ ਸੂਆ ਮਾਰਿਆ ਜੀ, ਕਿਰਚ ਮਾਰੀ।
ਪਹਿਲੇ ਪੁਰਾਣੀ ਕੋਈ ਰੰਜਿਸ਼ ਚੱਲਦੀ ਪਈ ਸੀ?
ਪੁਰਾਣੀ ਰੰਜਿਸ਼ ਚੱਲਦੀ ਹੈ।
ਉਹਨਾਂ ਦਾ ਨਾਂ ਕੀ ਹੈ ਜਿਹਨਾਂ ਨੇ ਮਾਰਿਆ?
ਗੋਲਡੀ ਤੇ ਰਿੰਕੂ ਆ ਮੁੰਡਾ, ਤੇ ਤੀਜਾ ਹੋਰ ਇੱਕ ਤੇ ਦੋ ਤਿੰਨ ਜਣੇ ਹੋਰ ਸੀ ਜਿਹੜੇ ਉਹ ਨਾਲ ਉਹਨਾਂ ਦੇ ਹੈਗੇ ਸੀ।
ਠੀਕ ਹੈ।
ਉਧਰ ਮ੍ਰਿਤਕ ਨੌਜਵਾਨ ਦੇ ਪਰਿਵਾਰ ਵਾਲਿਆਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਕਾਰਵਾਈ ਆਰੰਭ ਦਿੱਤੀ ਹੈ।
ਇਹ ਮਸਲਾ ਇਹ ਹੈ ਜੀ, ਮਨਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ। ਮਨਜੀਤ ਸਿੰਘ ਨੇ ਲਿਖਾਇਆ ਆਪਣੇ ਬਿਆਨ 'ਚ ਵੀ ਉਹਦੇ ਲੜਕੇ ਨੂੰ ਰਿੰਕੂ ਤੇ ਗੋਲਡੀ, ਤੇ ਇਹਨਾਂ ਦੇ ਨਾਲ ਤਿੰਨ ਚਾਰ ਬੰਦੇ ਹੋਰ ਆ, ਉਹਨਾਂ ਨੇ ਸੱਟਾਂ ਮਾਰੀਆਂ ਨੇ। ਸੱਟਾਂ ਮਾਰ ਕੇ ਮਾਰਨ ਕਰਕੇ ਇਹਦੀ ਉਹ ਡੈਥ ਹੋ ਗਈ ਹੈ। ਅੱਗੇ ਤਫਤੀਸ਼ ਜਾਰੀ ਹੈ, ਤਫਤੀਸ਼ ਤੋਂ ਬਾਅਦ ਸਾਰੀ ਗੱਲ ਕਲੀਅਰ ਹੋਊਗੀ ਵੀ ਇਹਨਾਂ ਦੀ ਕੀ ਵਜ੍ਹਾ ਰੰਜਿਸ਼ ਸੀ, ਕਿਸ ਤਰ੍ਹਾਂ ਝਗੜਾ ਹੋਇਆ, ਕੀ ਹੋਇਆ, ਉਹ ਸਾਰਾ ਕੁਝ ਤਫਤੀਸ਼ ਦਾ ਮੈਟਰ ਹੈ।
ਉਮਰ ਕਿੰਨੀ?
ਇਹ ਲੜਕੇ ਜਿਸ ਦੀ ਡੈਥ ਹੋਈ ਆ, ਇਹਦਾ ਨਾਮ ਕਮਲਜੀਤ ਸਿੰਘ ਸੀ, 28 ਸਾਲ ਉਮਰ ਹੈ ਇਹਦੀ। ਇਹਦੀ ਸ਼ਾਦੀ ਦੱਸਦੇ ਵੀ ਥੋੜ੍ਹਾ ਚਿਰ ਪਹਿਲਾਂ ਹੋਈ ਸੀ, ਕਿਤੇ 5-7 ਮਹੀਨੇ ਪਹਿਲਾਂ ਸ਼ਾਦੀ ਹੋਈ ਸੀ।
ਅਕਸਰ ਲੋਕ ਛੋਟੀ-ਛੋਟੀ ਗੱਲਾਂ ਨੂੰ ਲੈ ਕੇ ਇੱਕ ਦੂਜੇ ਦੀ ਜਾਨ ਲੈਣ ਤੋਂ ਵੀ ਨਹੀਂ ਗੁਰੇਜ਼ ਕਰਦੇ। ਕਿਸੇ ਨੂੰ ਜਾਨੋਂ ਮਾਰ ਦੇਣਾ ਲੋਕਾਂ ਨੂੰ ਬਹੁਤ ਸੌਖਾ ਲੱਗਦਾ ਹੈ, ਪਰ ਉਸ ਪਰਿਵਾਰ ਤੇ ਕੀ ਬੀਤਦੀ ਹੈ, ਤੁਸੀਂ ਇਸ ਖਬਰ ਤੋਂ ਅੰਦਾਜ਼ਾ ਲਗਾ ਹੀ ਲਿਆ ਹੋਣਾ ਹੈ। ਅਫਸੋਸ, ਕਿੱਥੇ ਵਿਆਹ ਤੋਂ ਬਾਅਦ ਪਹਿਲੀ Lohri ਦੀਆਂ ਖੁਸ਼ੀਆਂ ਮਨਾਉਣੀਆਂ ਸਨ ਤੇ ਕਿੱਥੇ ਹੁਣ ਸਾਰੀ ਉਮਰ ਦਾ ਰੋਣਾ ਪੱਲੇ ਪੈ ਗਿਆ। Amritsar ਤੋਂ ਸੁਖਚੈਨ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।